ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ। ਕੋਟਕਪੂਰਾ ਦੀ ਮੰਡੀ 'ਚ ਆਏ ਆ ਬਾਈ ਜੀ, ਵੇਖਦੇ ਆ ਕਿੱਥੋਂ ਕੁ ਤੱਕ ਰੇਟ ਜਾਊਗਾ ਤੂੜੀ ਦਾ ਬਾਈ। ਤੇ ਬੋਲੀ ਸਟਾਰਟ ਹੋਣ 'ਚ ਟਾਈਮ ਤਾਂ ਪੂਰਾ ਹੀ ਹੋ ਗਿਆ ਬਾਈ, ਸੱਤ ਵੱਜ ਗਏ ਸਵੇਰ ਦੇ। ਤੇ ਅੱਜ ਤਰੀਕ ਹੈਗੀ ਆ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਬਾਈ। ਤੇ ਲੋ ਮਿੱਤਰੋ, ਤੈ ਤੈ ਰੇਟ ਵਿਖਾਉਣ ਲੱਗਿਆ ਤੂੜੀ ਦੇ ਬਾਈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੰਦਾਜ਼ਾ ਲਾ ਲਓ ਬਈ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਰੇਟ ਜਾਊਗਾ ਬਈ ਤੂੜੀ ਦਾ। ਤੇ ਬੋਲੀ ਸਟਾਰਟ ਹੋਣ ਵਾਲੀ ਆ। ਤੇ ਜਿਹੜੇ ਨਗ ਆਏ ਆ ਬਈ, ਅੱਜ ਆਏ ਆ ਛੇ ਨਗ ਆਏ ਆ ਬਈ। ਲਓ ਮਿੱਤਰੋ, ਕੁਆਲਿਟੀ ਕੁਆਲਿਟੀ ਵਿਖਾ ਦਈਏ ਤੂੜੀ ਦੀ। ਤੂੜੀ ਤਾੜੀ ਚੰਗੀ ਆ ਬਈ। ਲਓ ਮਿੱਤਰੋ, ਤੇ ਤੇ ਜਿਹੜਾ ਰੇਟ ਕੱਲ੍ਹ ਸਿਰਾ ਗਿਆ ਸੀਗਾ ਬਈ, ਉਹ ਸੀਗਾ ਤਿੰਨ ਸੌ ਸੱਠ ਪੈਂਹਠ ਰੁਪਈਏ ਤੱਕ ਗਿਆ ਸੀਗਾ, ਤਿੰਨ ਸੌ ਤੋਂ ਲੈ ਕੇ ਬਈ। ਤੇ ਅੱਜ ਦਾ ਰੇਟ ਵੇਹਣੇ ਆ ਵੀ ਕੀ ਜਾਂ ਪਾਉਂਦਾ ਬਈ, ਕਿੱਥੋਂ ਸਟਾਰਟ ਹੁੰਦਾ ਤੇ ਕਿੱਥੋਂ ਤੱਕ ਜਾਊਗਾ ਬਈ। ਬੋਲੀ ਸਟਾਰਟ ਤਾਂ ਹੋ ਗਏ, ਸੱਤ ਵੱਜ ਗਏ, ਪਰ ਸਟਾਰਟ ਨਹੀਂ ਕੀਤੀ, ਲੱਗਦਾ ਕੋਈ ਟਰਾਲੀ ਟਰੂਲੀ ਉਡੀਕਦੇ ਆ ਬਈ। ਲਓ ਮਿੱਤਰੋ, ਬੋਲੀ ਸਟਾਰਟ ਹੋ ਗਈ, ਆਇਓ ਫਿਰ।
ਆ ਗਿਆ ਗੋਲਾ। ਨਹੀਂ ਮੰਨਦਾ ਲੋੜ ਆ ਜਾ। ਨਹੀਂ ਦੱਸ ਸੱਚੇ ਮੇਰੇ ਨਾਲ ਛੱਡੋ, ਆਪਦੇ ਵੀ ਰੱਖੋ। ਆਖਿਆ ਤੂੰ ਆਖਿਆ ਆਖਿਆ ਕੀ ਹੈ ਪਹਿਲਾਂ? ਇਹਨੇ ਬੰਦਾ ਨਹੀਂ ਪੁੱਛਣਾ। ਅਗਲੀ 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 ਆ ਨਾ ਪੱਚੀ ਪੰਜਾਹ ਆ ਕਿੰਨੀ ਤੂੜੀ ਹੋ ਜਾਂਦੀ ਬਾਈ? ਦਸ ਗਿਆਰਾਂ ਹੋਊਗੀ ਜੀ। ਆਹ ਤੂੜੀ ਦੀ ਸੁਣਾ ਤਾਂ ਬਾ ਫਿਰ ਵੀ ਤੂੰ ਹਿਸਾਬ ਦਾ ਤਾਂ ਬੋਲੀ ਆ ਤੂੰ ਆਪਦੇ ਪੱਠੇ ਦੀ ਸਲਾਹ ਦੱਸਦਾ ਹੁੰਦਾ ਸੀ, ਯਾਦ ਆ?
ਹਾਂ, ਯਾਦ ਆਈ ਨਾ ਗੱਲ ਉਹਦਾ ਫਲਾਲ ਚਾਹੀਦੀ ਹੁੰਦੀ।
ਅੰਦਰ ਦੀ ਤੂੜੀ ਬੋਲੋ ਬਾਈ। ਤਿੰਨ ਸੌ ਰੁਪਿਆ,
ਤਿੰਨ ਸੌ ਦਸ,
ਦਸ ਰੁਪਏ, ਤਿੰਨ ਸੌ ਦਸ ਰੁਪਏ, ਪੰਦਰਾਂ, ਪੱਚੀ,
ਵੀਹ, ਤੀਹ, ਸਾਢੇ ਤਿੰਨ ਸੌ,
ਪੈਂਤੀ, ਸਾਢੇ ਤਿੰਨ ਸੌ ਜੀ, ਚੁੰਜਾ, ਸੱਠ, ਪੈਂਹਠ,
ਸੱਠ, ਤਿੰਨ ਸੌ ਅੱਸੀ,
ਤਿੰਨ ਸੌ ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ? ਪਚਾਸ, ਨੱਬੇ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਤੀਹ ਰੁਪਏ ਬੋਲਾਂ ਬਾਈ ਕਿ ਨਾ?
ਪਚਾਨਵੇਂ, ਚਾਰ ਸੌ ਪੰਜ, ਪੰਦਰਾਂ, ਚਾਰ ਸੌ ਤੀਹ,
ਆ ਜਾ ਫਿਰ ਨੇੜੇ।
ਲਓ ਮਿੱਤਰੋ, ਜਿਹੜਾ ਵੀ ਰੇਟ ਗਿਆ ਅੱਜ ਤਿੰਨ ਸੌ ਤੋਂ ਲੈ ਕੇ ਤੇ ਚਾਰ ਸੌ ਰੁਪਿਆ ਗਿਆ ਬਈ। ਲਓ ਮਿੱਤਰੋ, ਅੱਜ ਜਾਊਗਾ ਵੀ ਰੇਟ, ਅੱਜ ਪੈਣਗੇ ਪੜਾਕੇ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਤੀਹ ਰੁਪਏ।
ਚਾਰ ਸੌ ਪੰਜ, ਪੰਦਰਾਂ, ਚਾਰ ਸੌ ਤੀਹ।
ਬੋਲਾਂ ਬਾਈ ਕਿ ਨਾ? ਆ ਜਾ ਫਿਰ ਨੇੜੇ।
ਲਓ ਮਿੱਤਰੋ, ਜਿਹੜਾ ਵੀ ਰੇਟ ਗਿਆ ਅੱਜ ਤਿੰਨ ਸੌ ਤੋਂ ਲੈ ਕੇ ਤੇ ਚਾਰ ਸੌ ਰੁਪਿਆ ਗਿਆ ਬਈ। ਲਓ ਮਿੱਤਰੋ, ਅੱਜ ਜਾਊਗਾ ਵੀ ਰੇਟ, ਅੱਜ ਪੈਣਗੇ ਪੜਾਕੇ ਕੋਟਕਪੂਰਾ ਦੀ ਤੂੜੀ ਮੰਡੀ 'ਚ ਬਈ, ਕੋਟਕਪੂਰਾ ਦੀ ਮੰਡੀ 'ਚ ਤੂੜੀ ਦੀ ਬੋਲੀ ਤੇ ਬਈ। ਲਓ ਮਿੱਤਰੋ, ਇਹਦੀ ਬੋਲੀ ਹੋਣੀ ਹੈਗੀ। ਆਇਓ ਬਈ ਮਿੱਤਰੋ।
ਅੰਦਰ ਦੀ ਤੂੜੀ ਬੋਲੋ ਤਿੰਨ ਸੌ ਰੁਪਿਆ, ਤਿੰਨ ਸੌ ਦਸ, ਪੱਚੀ ਰੁਪਏ, ਤੀਹ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ ਜੀ, ਚੁੰਜਾ, ਸੱਠ ਹੈ, ਪੈਂਹਠ, ਤਿੰਨ ਸੌ ਪੈਂਹਠ ਰੁਪਏ, ਤਿੰਨ ਸੌ ਪੈਂਹਠ। ਬੋਲਾਂ ਬਾਈ ਕਿ ਨਾ? ਤਿੰਨ ਸੌ ਪੈਂਹਠ ਰੁਪਏ।
ਲਓ ਬਈ, ਦੂਸਰੀ ਟਰਾਲੀ ਦਾ ਰੇਟ ਲੱਗਿਆ ਬਈ ਤਿੰਨ ਸੌ ਪੈਂਹਠ ਰੁਪਈਏ, ਤਿੰਨ ਸੌ ਤੋਂ ਲੈ ਕੇ ਤੇ ਪੈਂਹਠ ਰੁਪਈਏ ਤੱਕ ਰੇਟ ਲੱਗਿਆ। ਤੇ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਬਈ ਚਾਰ ਸੌ ਵੀਹ ਪੱਚੀ ਰੁਪਈਏ ਲੱਗਿਆ ਸੀਗਾ ਬਾਈ ਜੀ। ਪਹਿਲੀ ਟਰਾਲੀ ਦਾ ਸਾਰਾ ਰੇਟ ਗਿਆ ਬਈ, ਦੱਸ ਦਈਏ। ਤੇ ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਈ, ਦੋਨਾਂ ਚਿਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ ਜੀ। ਤੇ ਆਇਓ ਮਿੱਤਰੋ। ਲਓ ਇਹਦੀ ਬੋਲੀ ਹੋਣੀ ਆ ਬਾਈ ਜੀ। ਤੇ ਅੱਜ ਜਿਹੜਾ ਪਹਿਲੀ ਵਾਰੀ ਜਿਹੜਾ ਰੇਟ ਕਾਫੀ ਦਿਨਾਂ ਤੋਂ ਚਾਰ ਸੌ ਰੁਪਿਆ ਰੇਟ ਗਿਆ ਸੀਗਾ ਬਾਈ ਜੀ। ਤੇ ਲੋ ਮਿੱਤਰੋ, ਤੇ ਵੀਡੀਓ ਨੂੰ ਸਪੋਰਟ ਕਰਿਆ ਕਰੋ ਬਾਈ ਜੀ ਫੁੱਲ, ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ ਅੱਗੇ ਬਾਈ।
ਆਹ ਕੀ ਭਾਵ ਕੀ ਆ ਬਾਈ? ਬਾਹਰ ਦੀ ਗਿੱਲੀ ਗੁੱਲੀ, ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ।
ਹਾਂ, ਬੋਲਦਾ ਬਈ ਇੱਥੇ ਕੋਈ? ਹਾਂ ਰੂਪ।
ਲਓ ਬਾਈ ਜੀ, ਇਹ ਬਾਹਰਲੀ ਤੂੜੀ ਸੀ, ਪਤਾ ਨਹੀਂ ਤਾਂ ਨਹੀਂ ਰੇਟ ਲੱਗਿਆ ਬਾਈ ਜੀ, ਅਗਲੇ ਨੂੰ ਨਹੀਂ ਪਸੰਦ ਹੁੰਦੀ ਗਾਹਕ ਨੂੰ, ਤੇ ਗਾਹਕ ਅੱਜ ਕੱਲ੍ਹ ਅੰਦਰ ਦੀ ਤੂੜੀ ਲੈਂਦਾ ਬਾਈ ਜੀ, ਸਲਾਬੀ ਨਹੀਂ ਲੈਂਦਾ। ਲਓ ਮਿੱਤਰੋ,
ਅੰਦਰ ਦੀ ਤੂੜੀ ਵਧੀਆ ਬਈ, ਬੋਲੋ। ਤਿੰਨ ਸੌ ਰੁਪਿਆ ਚੱਲੂਗੀ ਕਿਉਂ ਨਾ ਉਹਨਾਂ ਨਾਲ ਹੈਂ? ਤਿੰਨ ਸੌ ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ। ਬੋਲਣਾ ਬਈ ਕਿ ਨਾ? ਤਿੰਨ ਸੌ ਪੈਂਹਠ ਰੁਪਏ ਬਈ।
ਲਓ ਜੀ ਮਿੱਤਰੋ, ਇਹ ਵੀ ਜਿਹੜੀ ਟਰਾਲੀ ਆ, ਇਹ ਵੀ ਤਿੰਨ ਸੌ ਪੈਂਹਠ ਰੁਪਏ ਰੇਟ ਲੱਗਿਆ ਬਾਈ ਜੀ। ਲਾਸਟ ਦੋ ਨਗ ਰਹਿ ਗਏ ਬਾਈ।
ਦੋ ਨਗ ਰਹਿ ਗਏ ਜੀ, ਚਾਰ ਨਗ ਦੀ ਜਿਹੜੀ ਬੋਲੀ ਹੋ ਗਈ ਹੈ ਜੀ, ਦੋ ਨਗ ਲਾਸਟ ਦਾ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਲਓ ਮਿੱਤਰੋ, ਇਹਦੀ ਬੋਲੀ ਆ ਬਾਈ ਜੀ,
ਬਾਹਰ ਦੀ ਆ ਬਈ, ਐਂ ਨਿਕਲੂਗੀ ਤੂੜੀ, ਬਾਹਰ ਦੀ ਆ ਤੇ ਨਾਲ ਦੀ ਆ।
ਬਾਹਰ ਦੀ ਤੂੜੀ ਆ।
ਹੋਰ ਜੀ
ਵਾਰੀ ਹੈ ਜੀ।
ਉਹ ਵੀ ਜਾਲਦਾਰ ਦੀ ਖੜੀ ਕਿੱਥੇ ਤੂੜੀ ਐਂ ਨਿਕਲੂ ਯਾਰ। ਬੋਲ, ਬੋਲੋ ਹੀ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ।
ਪੁੱਛ ਲੈ ਇਹਨਾਂ ਨੂੰ, ਖੜ ਜੂਗਾ।
ਚੱਲੇ ਆਪਣਾ ਦੇਸੋ ਚੁੰਗੀ ਤੇ ਲਾਉਣੀ ਹੈ ਜੁੱਤੇ ਦੇ ਵੀ
ਹੋ ਗਿਆ ਰੱਖਿਆ ਇਹ ਰਹਿਣ ਦੇ।
ਨਹੀਂ ਮਰਜ਼ੀ। ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ। ਬੋਲਾਂਗੇ ਵੀਹ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਤੀਹ ਰੁਪਏ, ਤਿੰਨ ਸੌ ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਤਿੰਨ ਸੌ ਚਾਲੀ ਰੁਪਏ। ਬੋਲਣਾ ਬਈ ਕਿ ਨਾ? ਸਾਢੇ ਤਿੰਨ ਸੌ ਰੁਪਿਆ। ਫੜ ਜਾ ਭਰਾਵਾ, ਬੋਲੀ ਜਾਂਦੇ ਆ ਜੇ। ਸਾਢੇ ਤਿੰਨ ਸੌ, ਕਾਲੀ ਨਗਰ ਪਚਵੰਜਾ, ਕੋਈ ਨਹੀਂ ਸਾੜ ਚੜ੍ਹਨ ਦੇ ਮੈਨੂੰ।
ਸਾਹ ਲੈ ਲਾ।
ਪਚਵੰਜਾ, ਇੱਧਰ ਪਚਵੰਜਾ ਹੋਵੇ ਬਾਈ। ਤਿੰਨ ਸੌ ਪਚਵੰਜਾ ਬੋਲਾਂਗੇ ਨਾ?
ਲਓ ਜੀ ਬਾਈ ਜੀ, ਤਿੰਨ ਸੌ ਪਚਵੰਜਾ ਰੁਪਏ ਬੋਲੀ ਹੋਈ ਆ ਬਾਈ, ਤੇ ਢਾਈ ਸੌ ਤੋਂ ਲੈ ਕੇ ਤਿੰਨ ਸੌ ਪਚਵੰਜਾ ਤੱਕ ਬੋਲੀ ਹੋਈ ਆ ਜੀ ਬਾਈ। ਲਾਸਟ ਨਗਦਾ ਵੇਹਣਿਆ ਕੀ ਰੇਟ ਜਾਂਦਾ ਬਾਈ। ਅੰਦਰ ਦੀ ਤੂੜੀ ਆ ਵੀ ਲਾਸਟ ਨਗਦੀ ਬਾਈ, ਲੱਗਦੀ ਤਾਂ ਹੈਗੀ ਆ, ਬਾਕੀ ਪਤਾ ਨਹੀਂ। ਹਾਂ ਵੇਹਣੇ ਆ ਬਾਈ। ਨਹੀਂ ਨਹੀਂ ਅੰਦਰ ਦੀ ਆ ਬਾਈ, ਸਹੀ ਆ। ਲਓ ਮਿੱਤਰੋ,
ਕੀ ਆ ਬਾਈ?
ਪੰਜ ਰੁਪਏ ਪੰਜ ਧਰ ਉੱਤੇ।
ਐ ਕਿਵੇਂ ਰੱਖ ਬਾਈ, ਅੰਦਰ ਦੀ ਤੇ ਬਾਹਰ ਦੀ ਪੁੱਛ ਲਿਆ ਕਰੋ ਯਾਰ, ਮੁੜ ਕੇ ਮਾੜੀ ਨਿਕਲੇ ਫਿਰ ਮੈਂ ਕੀ ਕਹੂੰਗਾ?
ਮੇਰੇ ਭਰੇ ਆ, ਮੇਰੇ ਭਰੇ ਸਾਰਾ ਕੁਝ।
ਭਰੀ ਹੈ।
ਹਾਂ ਠੀਕ ਆ।
ਤਿੰਨ ਸੌ ਪੱਚੀ ਰੁਪਏ, ਪੈਂਤੀ, ਸਾਢੇ ਤਿੰਨ ਸੌ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ।
ਚਾਲੀ ਕਰ, ਪਚਵੰਜਾ ਕਰ, ਪਝੱਤਰ ਕਰ, ਪਚਾਸੀ,
ਉਹਨਾਂ ਬਾਈ ਕਿੰਨੇ? ਤਿੰਨ ਸੌ ਪਚਾਸੀ।
ਚਾਰ।
ਲਓ ਬਾਈ ਜੀ, ਲਾਸਟ ਨਗਦਾ ਜਿਹੜਾ ਰੇਟ ਲੱਗਿਆ ਬਾਈ ਜੀ, ਰੇਟ ਗਿਆ ਜਿਹੜਾ ਅੱਜ ਤਿੰਨ ਸੌ ਪਚਾਸੀ ਰੁਪਏ ਲੱਗਿਆ ਬਾਈ ਜੀ ਲਾਸਟ ਨਗਦਾ ਰੇਟ। ਤੇ ਲਓ ਮਿੱਤਰੋ, ਅੱਜ ਦੱਸ ਦਗੇ ਸਿਰਾ ਰੇਟ ਜਿਹੜਾ ਬਾਈ ਜੀ ਗਿਆ ਚਾਰ ਸੌ ਵੀਹ ਪੱਚੀ ਰੁਪਏ ਤੱਕ ਗਿਆ ਬਾਈ, ਤਿੰਨ ਸੌ ਤੋਂ ਲੈ ਕੇ ਅੱਜ। ਤੇ ਲਓ ਮਿੱਤਰੋ, ਇਹ ਸੀ ਬਾਈ ਕੋਟਕਪੂਰਾ ਮੰਡੀ ਦੀ ਤੂੜੀ ਦੀ ਬੋਲੀ। ਤੇ ਬਾਈ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਲਓ ਮਿੱਤਰੋ, ਧੰਨਵਾਦ ਕਰਦਾ ਤੁਹਾਡਾ ਵੀਡੀਓ ਦੇ ਨਾਲ ਜੁੜਨ ਵਾਸਤੇ। ਤੇ ਕੱਲ।